ਕਿਤਾਬ ਝਨਾਅ ਦੀ ਰਾਤ, ਲੇਖਕ professor harindersinghmehboob। ਝਨਾਅ ਦੀ ਰਾਤ ਦੀ ਸ਼ਾਹਕਾਰ ਭੂਮਿਕਾ, ਕਵਿਤਾ ਦੇ ਦੂਰ ਦਿਸਦਿਆਂ ਵਿੱਚੋਂ ਕੁਝ ਅੰਸ਼। ਮਹਾਨ ਕਵੀ ਮੌਤ ਦੀ ਬਿਖਮ ਤੋਂ ਬਿਖਮ ਗੁਫ਼ਾ ਵਿੱਚ ਉਤਰਦੇ ਹਨ, ਉਸਦਾ ਅੰਤਮ ਹਨੇਰਾ ਲੱਭਦੇ ਹਨ, ਨਿਸ਼ੇਧ ਦੀਆਂ ਕੋਟਾਂ ਝਰੀਟਾਂ ਖਾਂਦੇ ਹਨ, ਮਾਰੂਥਲਾਂ ਦੀ ਕੁਰਲਾਹਟ ਬਣਦੇ ਹਨ, ਸਾਗਰਾਂ ਦੇ ਸੁੱਕ ਜਾਣ ਦੇ ਭੈਅ ਜਰਦੇ ਹਨ, ਇਨਸਾਨੀ ਹਸਤੀ ਦੇ ਤੁੱਛ ਅਤੇ ਫ਼ਜ਼ੂਲ ਹੋਣ ਦੇ ਵਿਸ਼ਾਦ ਨੂੰ ਸੀਨੇ ਉੱਤੇ ਉਠਾਉਂਦੇ ਹਨ, ਤਾਂ ਕਿਤੇ ਜਾ ਕੇ ਉਨ੍ਹਾਂ ਨੂੰ ਜੀਣ ਦੇ ਸਿਦਕ ਦੀ ਅਮਿੱਟ ਸੂਹੀ ਲਕੀਰ ਦਿਸਦੀ ਹੈ। ਨਿਸ਼ੇਧ ਦੇ ਭਿਅੰਕਰ ਰਾਹਾਂ ਦੀ ਸਾਰਥਕਤਾ ਜ਼ਿੰਦਗੀ ਵੱਲ ਮੁੜ ਆਉਣ ਦੇ ਅਨਮੋਲ ਰਾਜ਼ਾਂ ਬਿਨਾਂ ਸਥਾਪਤ ਨਹੀਂ ਹੁੰਦੀ। ਸੋ ਕਵੀ ਮੌਤ ਦੀ ਨਾਭ ਵੱਲ ਵਧਦਾ ਹੋਇਆ ਕਿਸੇ ਆਖ਼ਰੀ ਧਰਵਾਸ ਨੂੰ ਵੀ ਢੂੰਡਦਾ ਜਾਂਦਾ ਹੈ। ਧਰਮ ਦਾ ਸਾਬਤ ਅਨੁਭਵ ਉਸਦਾ ਮਦਦਗਾਰ ਬਣਦਾ ਹੈ ਅਤੇ ਕਵੀ ਸਹਿਜ ਸੁਭਾਅ ਅਚੇਤ ਹੀ ਵਿਗਿਆਨਕ ਤਰਕ ਦੀ ਹਰ ਚੋਟੀ ਸਰ ਕਰ ਲੈਂਦਾ ਹੈ। ਉਸ ਨੂੰ ਜੀਵਨ ਮਿੱਥ ਦੇ ਸਭ ਰੰਗੀਨ ਭਰਮ ਸਦੀਆਂ ਤੋਂ ਬਿਨਾਂ ਹੁੰਗਾਰਾ ਖਲੋਤੇ ਬੇਜਾਨ ਬੁੱਤ ਵਾਂਗ ਸੁੰਨ-ਮਸਾਨ ਲੱਗਦੇ ਹਨ ਅਤੇ ਅੰਤਮ ਪੜਾਅ ਉੱਤੇ ਉਹ ਇਨ੍ਹਾਂ ਦਾ ਤਿਆਗ ਕਰਕੇ ਹਸਤੀ ਦੇ ਸਾਰਥਕ, ਮੁਕੰਮਲ ਅਤੇ ਕਮਾਲ ਹੋਣ ਦੇ ਸਿਦਕ ਨੂੰ ਜਾ ਛੋਹੰਦਾ ਹੈ। ਸੋ ਮਹਾਨ ਕਵੀ ਹਜ਼ਰਤ ਈਸਾ ਵਾਂਗ ਇਨਸਾਨੀ ਹਸਤੀ ਨੂੰ ਮੁਕੰਮਲ ਕਰਨ ਦਾ ਸੁਪਨਾ ਲੈ ਕੇ ਮੁੜ ਕੇ ਜਿਊਣ ਦੇ ਚਾਅ ਨਾਲ ਸੂਲੀ ਚੜ੍ਹਦਾ ਹੈ।